ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੇ, ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਮੇਰੇ ਠੀਕ ਠਾਕ ਹੋਣਗੇ। ਬਾਈ, ਹਿਮਾਚਲ ਵਾਲਿਆਂ ਨੂੰ ਬੇਨਤੀ ਆ ਵੀ ਆਹ ਕੰਮ ਨਾ ਕਰੋ ਯਾਰ। ਉੱਥੇ ਸਾਡੇ ਗੁਰਦੁਆਰੇ ਆ ਉੱਧਰ, ਚੱਲ ਲੋਕੀ ਮੱਥਾ ਟੇਕਣ ਜਾਂਦੇ ਆ, ਉਹਨਾਂ ਦੀ ਸ਼ਰਧਾ ਵਾ, ਤੇ ਤੁਸੀਂ ਉਹਨਾਂ ਨੂੰ 100-100 ਇਕੱਠਾ ਹੋ ਕੇ ਬੰਦਾ ਤੇ ਉਹਨਾਂ ਦੀਆਂ ਬਾਹਾਂ ਤੋੜ ਦਿੰਦੇ ਆ, ਪੱਗਾਂ ਲਾਹ ਦਿੰਦੇ ਆ। ਦੱਸੋ, ਇਹ ਚੰਗੀ ਗੱਲ ਆ? ਹੈਂ? ਹਿਮਾਚਲ ਵੀ ਪੰਜਾਬ ਦਾ ਹਿੱਸਾ ਹੀ ਆ, ਕੋਈ ਪਾਕਿਸਤਾਨ ਦਾ ਬਾਰਡਰ ਤਾਂ ਹੈ ਨਹੀਂ ਗਾ ਵੀ ਉੱਧਰ ਆ ਨਹੀਂ ਸਕਦੇ ਪੰਜਾਬੀ, ਠੀਕ ਹੈ ਨਾ? ਉੱਧਰਲੀ ਹਿਮਾਚਲ ਦੀ ਸਰਕਾਰ ਨੂੰ ਵੀ ਬੇਨਤੀ ਆ ਵੀ ਆਹ ਕੰਮ ਨਾ ਕਰਾਓ, ਠੀਕ ਆ? ਉਹ ਵਿਚਾਰੇ ਦੀ ਲੈ ਤਾਂ ਬਾਂਹ ਤੋੜਤੀ, ਲੈ ਘਰ ਵਾਲੀ ਦੇ ਸਾਹਮਣੇ ਕੁੱਟਿਆ, ਹੈਂ, ਨਿਆਣਿਆਂ ਦੇ ਉਹਦੇ ਸਾਹਮਣੇ ਕੁੱਟਿਆ ਉਹਨੂੰ ਵਿਚਾਰੇ ਨੂੰ। 3 ਦਿਨ ਕੋਮਾ 'ਚ ਰਿਹਾ ਵਿਚਾਰਾ ਉਹ। ਬੇਨਤੀ ਕਰਦੇ ਆ ਵੀ ਇੱਦਾਂ ਨਾ ਕਰਿਆ ਕਰੋ ਯਾਰ, ਠੀਕ ਆ? ਤੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਵੀ ਆ ਗਈ, ਇਹਨੂੰ ਦੇਖਦਾ ਲਓ, ਬਹੁਤ ਇਲਤਾਂ ਕਰਦੀ ਆ ਇਹ। ਇੰਨੀ ਇਲਤ ਨਹੀਂ ਕਰੀ ਜਾਂਦੀ ਪੁੱਤ।
ਕਿਉਂ ਨਹੀਂ ਕਰੀਦੀ ਹੁੰਦੀ?
ਸਾਰੀ ਦਿਹਾੜੀ ਟਿਕਦੇ ਨਹੀਂ ਤੁਸੀਂ ਵੀ। ਜਿੱਦਾਂ ਦੀਆਂ ਤੁਹਾਨੂੰ ਛੁੱਟੀਆਂ ਮਿਲੀਆਂ, ਤੁਸੀਂ ਪੜ੍ਹੇ ਆ?
ਹਾਂ, ਪੜ੍ਹੇ ਆ।
ਇਕੱਲਾ ਕੰਮ ਹੀ ਕੀਤਾ ਸਕੂਲ ਦਾ?
ਪੜ੍ਹੇ ਤਾਂ ਹੈ।